ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਕਿਸੇ ਵੀ ਕਿਸਾਨ ਵੀਰ ਨੇ ਆਪਾਂ ਤੋਂ ਐਡ ਕਰਵਾਉਣੀ ਹੋਵੇ ਤਾਂ ਮੇਰਾ ਨੰਬਰ ਹੈ 8427019817। ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਨੂੰ ਐਚਐਫ ਤੇ ਇੱਕ ਐਰਸ਼ਰ ਚਾਰ ਵੈੜਾਂ, ਚਾਰੇ ਤਾਜ਼ੀਆਂ ਸੂਈਆਂ ਸਵਾਈਆਂ, ਇਹ ਸੇਲ ਆ। ਡਿਟੇਲ ਵੀਰ ਤੋਂ ਪੁੱਛਦੇ ਆ, ਆਓ ਅੱਗੇ ਕਰੀਏ ਬਾਈ ਜੀ।
ਸਤਿ ਸ੍ਰੀ ਅਕਾਲ ਬਾਈ ਜੀ।
ਹਾਂਜੀ, ਨਾਮ ਐਡਰੈਸ ਦੱਸੋ ਜੀ ਆਪਣਾ।
ਨਾਮ ਬਾਈ ਭਾਵਨਪ੍ਰੀਤ ਸਿੰਘ ਆ, ਪਿੰਡ ਹੰਡਿਆਇਆ, ਜ਼ਿਲ੍ਹਾ ਬਰਨਾਲਾ ਜੀ।
ਮੋਬਾਈਲ ਨੰਬਰ ਜੀ?
ਕੰਟੈਕਟ ਨੰਬਰ ਹੈ 9877868299। ਦੂਜਾ ਨੰਬਰ ਹੈ 79735 50846, ਇਹ ਵੱਡੇ ਭਰਾ ਨੰਬਰ ਹੈ ਜੀ।
ਠੀਕ ਹੈ, ਚਾਰ ਵੈੜਾਂ ਚਾਰੇ ਤਾਜ਼ੀਆਂ ਸੂਈਆਂ ਵੀ ਹਨ।
ਚਾਰੇ ਤਾਜ਼ੀਆਂ ਸੂਈਆਂ ਵੀ ਵਹਿੜਾਂ ਨੇ ਬਾਈ ਜੀ।
ਠੀਕ ਹੈ, ਜਿਹੜੀ ਪਹਿਲੇ ਨੰਬਰ ਤੇ ਆਪਾਂ ਵੈੜ ਦੇਖੀ ਨੇ ਬਾਈ ਜੀ, ਕਿਹੜਾ ਸੂਆ ਸੂਈ ਹੈ ਇਹ?
ਇਹ ਪਹਿਲੇ ਨਾ ਵੀਰੇ ਚਾਰ ਦੰਦ ਸੂਈ ਹੈਗੀ।
ਠੀਕ ਹੈ।
ਅੱਜ ਨੂੰ ਮੈਂ ਤੀਜਾ ਦਿਨ ਆ ਇਹਨੂੰ ਸੂਈ ਨੂੰ, ਮਗਰ ਬੱਚੀ ਹੈ ਜਰਸੀ ਦੀ।
ਅੱਛਾ, ਮਗਰ ਜਰਸੀ ਦੀ ਬੱਚੀ ਆ ਗਈ।
ਜਰਸੀ ਬੱਚੀ ਹੈ ਬਹੁਤ ਪਿਆਰੀ ਜੀ।
ਦੰਦੋਂ ਕਿਵੇਂ ਆ ਇਹ?
ਦੁੱਧ ਚੌਗੀ ਹੈ ਬਈ ਇਹ।
ਚੌਗੀ ਪਲੂਣ, ਪਹਿਲਾ ਸੂਆ।
ਦੋ ਦੇ ਕਰਕੇ ਚੌਕ ਤੇ ਚੱਕਦੀ ਹੈ ਦੰਦ ਜੀ।
ਠੀਕ ਹੈ। ਸੋ ਵੀਰੋ, ਐਚਐਫ ਦੇ ਪੇਟੋਂ ਜਰਸੀ ਪੈਦਾ ਹੋਈ ਆ ਤੇ ਮਗਰ ਬੱਚਾ ਪਾਲਾਂਗੇ ਤਾਂ ਮੰਨ ਕੇ ਚੱਲ ਵੀ ਚੰਗਾ ਬੈਨੀਫਿਟ ਦਊ ਆਪਾਂ ਨੂੰ, ਕਿਉਂਕਿ ਦੁੱਧ ਵੀ ਚੰਗੀ ਨਿਕਲੂ।
ਹਾਂ
ਤੇ ਦੁੱਧ ਹੁਣ ਸਟਾਰਟਿੰਗ ਕਿੰਨਾ ਹੈਗਾ ਥੱਲੇ?
ਬਈ 21 22 ਕਿਲੋ ਤੋਂ ਸਟਾਰਟਿੰਗ ਹੀ ਆ ਬੌਲੀ ਇਹ।
ਜੇਰ ਜੁਰ ਜਮਾ ਡਾਨਾ?
ਡਨ ਹੈ ਵੀਰੇ, ਡਨ ਹੈ ਜਮਾ।
ਠੀਕ ਹੈ, ਤੇ ਹਾਈਐਸਟ ਦੁੱਧ ਕਿੰਨਾ ਕੁ ਪਾ ਦੂਗੀ ਇਹ?
ਦੁੱਧ ਬਈ 30 ਤੋਂ ਪਲੱਸ ਹੀ ਆਰਾਮ ਨਾਲ ਦੁੱਧ ਦੂ ਬੈੜਾ।
ਰੇਟ ਕੀ ਰੱਖਿਆ ਇਹਦਾ?
ਰੇਟ ਬਈ ਜਿਹੜਾ ਮੁੱਲ ਕਰਾਉਣਾ ਫਿਰ ਜਿੰਨਾ ਮਰਜ਼ੀ ਕਰੇ, 1,35,000 ਦੀ ਵੱਛੀ ਦੇਵਾਂਗੇ।
ਗੁੰਜਾਇਸ਼ ਹੋ ਜੂ ਮਾੜੀ ਮੋਟੀ?
ਮਾਨਤਾਨ ਕਰ ਦਾਂਗੇ ਬਈ।
ਤੋਰ ਦੇ ਬਾਹਰ। ਸੋ ਵੀਰੋ, ਕੱਦ ਕਾਠ ਵਗੈਰਾ ਬੈਠਦਾ ਦੇਖ ਸਕਦੇ ਹੋ, ਸੋਹਣਾ ਸਾਫ ਸੁਥਰਾ।
ਫੇਸ ਫੂਸ ਕੁਆਲਿਟੀ ਦਿਖਾ ਦੇ ਬਈ, ਐ ਸਾਰੀ ਸਿੱਧੀ ਹੈਗੀ।
ਠੀਕ ਹੈ।
ਲੈ ਲੈ ਕੇ ਸਕੋਰ ਤਾਂ ਤੋਂ ਕੋਈ ਲੇਪੀ ਨਹੀਂ, ਕੋਈ ਧੂੰਆਂ ਨਹੀਂ ਜਗਦੀ ਕੋਈ।
ਠੀਕ ਹੈ, ਪੂਰੀ ਰਾਜੀ ਸਮੀ ਪਲੀ।
ਜਮਾ ਫਿੱਟ।
ਰੇਟ 1,35,000 ਰੁਪਏ। ਸ਼ਾਈਨਿੰਗ ਸੁਣੀ ਚੈੱਕ ਕਰੋ ਬੈਠ ਦੀ, ਤਾਜੀ ਸੂਈ ਸਵਾਈ, ਜੇਰ ਜਰੂਰ ਡਾਨਾ ਜਮਾ ਤੇ 21 22 ਕਿਲੋ ਦੁੱਧ ਤੋਂ ਬੈਠ ਸਟਾਰਟ ਹੋਈ ਹੈ ਜਮਾ।
22 ਕਿਲੋ ਤੋਂ ਬੋਲੀ ਤੋਂ ਸਟਾਰਟ ਹੀ ਹੋਈ ਆ ਬਈ।
ਠੀਕ ਹੈ, ਚੰਗੀ ਕੇਅਰ ਕਰਾਂਗੇ ਆਪਾਂ, 30 ਕਿਲੋ ਤੋਂ ਪਲੱਸ ਦੁੱਧ ਪਾ ਦੇਣਾ ਬੈਠ ਨੇ।
30 ਤੋਂ ਆਰਾਮ ਨਾਲ ਪਲੱਸ ਹੀ ਦੂ ਬਈ।
ਠੀਕ ਹੈ, 1.35 ਜਿਹੜਾ ਰੇਟ ਕਰਿਆ, ਇਹਦੇ ਵਿੱਚੋਂ ਗੁੰਜਾਇਸ਼ ਹੋ ਜੂ ਮੌਕੇ ਤੇ?
ਮਾਨਤਾਨ ਕਰ ਦਾਂਗੇ ਬਈ।
ਠੀਕ ਹੈ, ਮਾਨਤਾਨ ਮੌਕੇ ਤੇ ਹੋ ਜਾਊਗਾ। ਸੋ ਕੱਦ ਕਾਠ ਵਗੈਰਾ ਦੇਖੋ ਬੈਠ ਦਾ, ਪੂਰੇ ਵੱਡੇ ਕੱਦ ਕਾਠ ਦੇ ਵਿੱਚ ਆ, ਚੰਗੀ ਬੋਦੀ ਬਾਦੀ ਪਿਓਰ ਐਚਐਫ ਦੇ ਵਿੱਚ ਆ ਗਈ। ਤੇ ਬਾਕੀ ਥੱਲੇ ਹਵਾਨੇ ਤੇ ਨਾੜਾਂ ਦੇਖੋ ਜਮਾ, ਬਰੀਕੀ ਇੰਨੀਆਂ ਜ਼ਿਆਦੇ ਆ, ਛੱਡ ਦੋ ਗੱਲਾਂ। ਫਿੱਟ ਫਾਟ ਕੰਪੈਕਟ ਹਵਾਨਾ, ਚਾਹੇ 10 ਸੂਏ ਖਿੱਚ ਲਿਓ ਬੈਠ ਦੇ ਹਵਾਨਾ ਤੇ ਬੋਡੀ weight ਨਹੀਂ ਤੋੜਨਾ ਜਮੀ ਆਪਦਾ। ਫਿਟਿੰਗ ਵਾਲਾ ਲੇਵਾ ਜਮਾ, ਚਾਹੇ ਹੱਥੀਂ ਚਵਾਈ ਕਰੋ ਚਾਹੇ ਮਸ਼ੀਨੀ। ਤੇ ਫਿਟਿੰਗ ਦੇਖੋ ਲੇਵੇ ਦੀ, ਕਿਆ ਬਾਤ ਆ, ਸੋਹਣੀ ਸਾਫ ਸੁਥਰੀ ਰਾਜੀ ਸਮੀ ਪਲੀ। 1.35 ਚ ਮੌਕੇ ਤੇ ਮਾਨਤਾਨ ਹੋ ਜਾਊਗਾ। ਚਾਚਾ ਦਾ ਦੇਖ ਲਓ, ਧਾਰਾਂ ਆਪਾਂ ਮਾਰ ਕੇ ਦਿਖਾਉਣੇ ਇਹਦੀਆਂ।
ਹਜੇ ਬਈ ਲਾ ਕੱਚਾ ਨਾੜੂ ਹੈ ਜਮਾ ਨਾਲ ਹੀ ਆ ਜੀ।
ਠੀਕ ਆ, ਅੱਜ ਤੀਜਾ ਦਿਨ ਆ ਸੂਈ ਨੂੰ ਹਨਾ?
ਅੱਜ ਤੀਜਾ ਜਾਣਾ ਬਈ ਸੂਈ ਨੂੰ।
ਆਪਾਂ ਇਹਦੇ ਮਾਰ ਕੇ ਦਿਖਾਉਣਾ ਤੇ ਪਸਮਾ ਵਗੈਰਾ ਦੇਖੋ ਬੈਠ ਦਾ।
ਇੱਕ ਹੋਰ ਵੀ ਗੱਲ ਆ ਬਾਈ, ਐ ਮੰਨ ਕੇ ਚੱਲ ਵੀ ਨਾ ਨਿਆਣਾ ਪਾਇਆ ਆਪਾਂ ਨੇ, ਚਾਹੇ ਇਹਨੂੰ ਹੱਥੀਂ ਚੋ ਲੇ ਬੰਦਾ, ਚਾਹੇ ਚੋ ਲੇ ਮਸ਼ੀਨ ਤੇ, ਦੋਨਾਂ ਤਰ੍ਹਾਂ ਦੀ ਵਹਿੜ ਆਈ ਏ।
ਠੀਕ ਹੈ। ਠੀਕ ਹੈ। ਠੀਕ ਹੈ। ਕਹਿੰਦਾ ਵਾ ਨਜ਼ਾਰੇਦਾਰ ਜ਼ਬਰਦਸਤ ਆ ਜਮਾ।
ਮੈਂ ਕਹਿੰਦਾ ਬਾਈ ਪੂਰੇ ਨਜ਼ਾਰੇਦਾਰ ਆ।
ਸੋ ਲੇਵੇ ਦੀ ਫਿਟਿੰਗ ਦੇਖੋ, ਕਿਆ ਬਾਤ ਆ, ਫੁੱਟ ਫੁੱਟ ਤੇ ਥਣ ਪਿਆ ਤੇ ਜੱਗ ਦੇ ਵਿੱਚ ਧਾਰਾਂ ਡਿੱਗਦੀਆਂ ਗੋਲ ਗੋਲ, ਕਿਆ ਬਾਤਾਂ। ਗੋਡਾ ਭਰੇ ਕਰੀ ਮਾੜਾ ਜਿਹਾ।
ਲਓ ਜੀ ਲਓ।
ਦੇਖੋ ਜਮਾ, ਤੇ ਚਵਾਈ ਦੇਖੋ, ਕਿਆ ਬਾਤ ਆ, ਕੁੱਲੂ ਪੰਪ ਹੀ ਆ ਜਮਾ ਥੱਲੋਂ ਦਾ। ਮਾਰ ਦੇ ਮਗਰ ਥਣਾਂ ਦੇ ਵਿੱਚੋਂ ਵੀ। ਸੋ ਫਿਟਿੰਗ ਵਾਲਾ ਲੇਵਾ ਜਮਾ, ਚਾਹੇ 10 ਸੂਏ ਬੈਠ ਚੋ ਲਿਓ ਤੇ ਵਾਜਬ ਰੇਟ ਆ, ਮਗਰ ਵੱਛੀ ਆ ਜਮਾ। ਚਵਾਈ ਦੇਖੋ, ਕਿਆ ਬਾਤ ਆ।
ਬਸ ਠੀਕ ਆ, ਓਕੇ ਵੀਰੇ। ਇਹ 2 ਨੰਬਰ ਆਪਾਂ ਦੇਖੀਏ ਨੇ ਜਿਹੜੀ,
ਇਹ ਵੀ ਬਾਈ ਚਾਰ ਦੰਦ ਹੈਗੀ।
ਠੀਕ ਆ, ਪਹਿਲਾ ਸੂਆ।
ਐ ਦੂਜਾ ਸੂਆ ਬਾਈ ਇਹ।
ਅੱਛਾ, ਇਹ ਦੂਜਾ ਸੂਆ, ਪਿਛਲੇ ਸਾਲ ਖੀਰੀ ਸੂਈ ਵੀ ਆ
ਇਹ ਦੂਜਾ ਸੂਆ, ਇਹ ਪਹਿਲੇ ਖੀਰੀ ਸੂਈ ਵੀ ਆ ਬਾਈ ਇਹ।
ਜੀ। ਕਿੰਨਾ ਦਿਨ ਹੋ ਗਿਆ ਸੂਈ ਨੂੰ ਅੱਜ ਨੂੰ?
ਆ ਇਹ ਕੱਲ ਦੀ ਸੂਈ ਵੀ ਆ ਬਾਈ ਬੈੜਾ।
ਠੀਕ ਹੈ, ਮਗਰ ਇਹਦੇ ਮੇਲ ਕਾਫ ਆ ਗਿਆ ਹਨਾ।
ਇਹਦੇ ਮਗਰ ਬੱਸਾ ਬਾਈ।
ਠੀਕ ਹੈ,
ਇਹ ਦੋਨੇ ਇੱਕੇ ਫਾਰਮ 'ਚ ਲਈਆਂ ਸੀ ਬੜਾ ਇਹ।
ਜੇਰ ਜੂਰ ਜਮਾ ਡਾਨਾ।
ਜੇਰ ਵਗੈਰਾ ਡਾਨਾ ਬਾਈ ਦੋਨਾਂ ਬੜਾ ਦੀ।
ਕਿੰਨਾ ਕੁ ਦੁੱਧ ਆ ਸਟਾਰਟਿੰਗ ਥੱਲੇ?
ਦੁੱਧ ਇਹ 23 24 ਕਿਲੋ ਬੋੜੀ ਤੋਂ ਇਹ ਸਟਾਰਟ ਆ ਬਾਈ।
ਕਹਿੰਦੇ ਵਾ 22 ਤੋਂ ਪਾਰ ਸਟਾਰਟ ਹੋਈ ਆ ਜਮਾ।
ਹਾਂ,
ਹਾਈਐਸਟ ਦੁੱਧ ਕਿੰਨਾ ਕੁ ਪਾ ਦੂਗੀ?
ਦੁੱਧ ਬਈ ਐ ਮੰਨ ਕੇ ਚੱਲ, ਮੈਂ ਆਪਾਂ ਨੂੰ ਉਮੀਦ ਹੈਗੀ 35 ਕਿਲੋ ਦੀ, ਵੀ 30 30 ਕਿਲੋ ਮੰਨ ਲੇਗਾ ਨਾਰਮਲੀ, ਜਿਹੜੀ ਮਰਜ਼ੀ ਮੈਂ ਜਿਹੜਾ ਮੰਨ ਕੇ ਲੈ ਲੇ। ਨਹੀਂ ਦੋਨੇ 70 ਕਿਲੋ ਦੁੱਧ ਦੇਣਗੇ, ਨਹੀਂ 30 30 ਕਿਲੋ ਮੰਨ ਕੇ ਲੈ, 65 ਕਿਲੋ ਆ ਦੋਨੇ ਬੜਾ ਆਰਾਮ ਨਾਲ ਹੀ ਦੇਣਗੀਆਂ ਖੁੱਲਾ ਹੈਗੀਆਂ ਨੇ ਆਰਾਮ ਨਾਲ ਜੀ।
ਠੀਕ ਹੈ, 30 30 ਕਿਲੋ। ਠੀਕ ਹੈ, 62 64 65 ਵਾਲੀਆਂ ਬੈੜਾਂ ਦੋਨੇ ਹੈਗੀਆਂ। ਤੇ ਚੋਣ ਚਵਾ ਕਿਵੇਂ ਇਹਦਾ?
ਚੋਣ ਬਾਈ ਆਪਾਂ ਇਹਦੀ ਵੀ ਧਾਰਾ ਮਾਰ ਕੇ ਪਹਿਲਾਂ ਆਪਾਂ ਤੋੜ ਕੇ ਦਿਖਾ ਦਿੰਦੇ ਹੈਗੇ।
ਤੋ ਇਸ ਕੁਆਲਿਟੀ ਵਗੈਰਾ ਦੇਖੋ ਬੈੜ ਦੀ, ਸੋਹਣੀ ਸਾਫ ਸੁਥਰੀ ਰਾਜੀ ਸੰਮੀ ਪੜੀ ਵੀ, ਲਿੱਸੀ ਨਾ ਵੀ ਕਿਸੇ ਪਾਸੋਂ ਨਹੀਂ। 34 33।
ਕੋਈ ਐ ਨਹੀਂ ਹੈਗਾ ਵੀਰੇ ਵੀ ਬੈੜਾ ਛੋਟੀਆਂ ਨਹੀਂ ਆ, ਕੋਈ ਆ ਕੇ ਵੀਰ ਕੋਈ ਆ ਕੇ ਨੇੜੇ ਕਹਿੰਦਾ ਵੀ ਛੋਟੀਆਂ ਨਹੀਂ ਆ।
ਠੀਕ ਹੈ, ਠੀਕ ਹੈ, ਵੱਡੇ ਸਾਈਜ਼ ਦੇ ਵਿੱਚ ਆ।
ਹਾਂ,
ਬਾਡੀ weight ਵਗੈਰਾ ਗੇੜਾ ਇੱਕ ਹੋਰ ਖੜਾ ਦੀ। ਸੋ ਫੇਸ ਕੁਆਲਿਟੀ ਵਗੈਰਾ ਦੇਖੋ, ਫਾਰਮ ਵਾਲਾ ਟੈਗ ਟੂਗ ਸਾਰੇ ਪਏ ਵੇ ਇਹਨਾਂ ਦੇ। ਤੇ ਹਵਾਨਾ ਦੇਖੋ ਜਮਾ ਫਿੱਟ ਫਾਟ। ਦੂਜਾ ਸੂਆ, ਮੂੰਹੋਂ ਚਾਰ ਦੰਦ, ਪਲੂਣ ਖੀਰੀ ਸੂਈ ਵੀ ਆ। ਚੰਗੀ ਕੇਅਰ ਕਰਾਂਗੇ ਆਪਾਂ, 34 35 ਕਿਲੋ ਦੁੱਧ ਪਾਲਾਂਗੇ।
ਓਏ ਹੋਏ,
ਬੱਚਾ ਚਾਹੁੰਦਾ ਦੇਖ ਸਕਦੇ ਹੋ, ਧਾਰਾਂ ਪੈਦੇ ਮਾਰ ਕੇ ਦਿਖਾਉਂਦੇ ਆ।
ਨਾੜੂ ਵੀਰੇ ਜਮਾ ਨਾਲ ਹੀ ਹੈ, ਕੱਚੇ ਕਿ ਨਾੜੂ ਹੀ ਨੇ ਨਾਲ ਜਮਾ ਬੱਚਿਆਂ ਦੇ।
ਜੈ ਗੱਲ ਆ। ਤੇ ਇਹਦਾ ਰੇਟ ਕੀ ਰੱਖਿਆ ਆਪਾਂ ਵੇਚਣ ਵਾਲਾ?
ਇਹਦਾ ਵੀ ਬਾਈ 1,35,000 ਰੁਪਏ ਬੈਠਦਾ ਹੈਗਾ।
ਤੇ ਜੇ ਕੋਈ ਵੀਰ ਜੋੜਾ ਮੰਗਦਾ ਹੋਇਆ ਇਕੱਠਾ?
ਜੋੜਾ ਦੇ ਦਾਂਗੇ ਬਾਈ 2,60,000 ਦੀ ਜੋੜੀ ਦੇ ਦਾਂਗੇ।
ਅੱਛਾ, ਉਹ ਕੱਲੇ ਕੱਲੇ ਦਾ 1.35 ਆ, ਜੋੜਾ 1.60 ਦਾ, ਆਪਾਂ 2.60 ਦਾ ਦੇ ਦਾਂਗੇ।
35 35 ਆ, 260 ਦਾ ਜੋੜਾ ਦੇ ਦਾਂਗੇ
ਧਾਰਾ ਮਾਰਦੇ ਹੁਣ ਇਹਦੀ। ਬਾਈ ਦੇਖ ਸਕਦੇ ਹੋ, ਕਿਆ ਬਾਤ ਆ, ਸੋਹਣਾ ਸਾਫ ਸੁਥਰਾ ਮੋਟਾ ਮੋਟਾ ਚੋਣਾ। ਤੇ ਮੇਨ ਗੱਲ ਨਿਆਣਾ ਕਿਸੇ ਬੈਠ ਤੇ ਜ਼ਰੂਰ
ਬਾਈ। ਇੱਕ ਐ ਮੰਨ ਕੇ ਚੱਲ ਸਾਰੇ ਜੋ ਹੱਥੀ ਚੋਈ ਵਾਲੇ ਥਾਂ ਨਹੀਂ, ਚਾਹੇ ਮਸ਼ੀਨ ਤੇ ਚੋਲੇ, ਚਾਹੇ ਬੰਦਾ ਚਾਹੇ ਹੱਥੀ ਚੋਲੇ, ਪਰ ਇਦਾਂ ਦੀਆਂ ਵੜਾ ਨਹੀਂ ਆ।
ਜੀ। ਠੀਕ ਹੈ, ਧਾਰਾ ਮਾਰਦੇ, ਨਿਆਣਾ ਪਾਉਣਾ ਪਾਓ, ਨਹੀਂ ਪਾਉਣਾ ਕੋਈ ਦਿੱਕਤ ਨਹੀਂ।
ਖੁੱਲੇ ਛੱਡ ਕੇ ਜਿਵੇਂ ਮਰਜ਼ੀ ਚੋਈ ਜਾਵੇ ਬੰਦਾ। ਹਾਂ,
ਸੋ ਚਵਾਈ ਦੇਖੋ, ਫੁੱਟ ਫੁੱਟ ਦੇ ਥਣ ਪਏ ਜਮਾਂ, ਕਿਆ ਬਾਤ ਆ, ਨਜ਼ਾਰੇਦਾਰ ਬਹਿਣਾ ਜਮਾਂ ਮਗਰ ਥੋੜੀ ਧਾਰਾ ਮਾਰਦੀ। ਸੋ ਚੋਣ ਚਾਣ ਦਾ 1% ਦਾ ਰੱਤੀ ਭਰ ਫਰਕ ਨਹੀਂ। ਜੋੜਾ ਖਰੀਦੋਗੇ 260 ਦਾ ਮਿਲੂਗਾ, ਇੱਕ 30 30 ਦਾ ਭਾਅ ਮਿਲ ਜੂਗਾ। ਸਿੰਗਲ ਸਿੰਗਲ ਲੈਣੇ ਇੱਕ 35 ਚ ਮਾਨਤਾ ਮੌਕੇ ਤੇ ਹੋ ਜਾਊਗਾ। ਸੋ ਫਿਟਿੰਗ ਦੇਖੋ ਹਵਾਨੇ ਦੀ, ਕਿਆ ਬਾਤ ਆ। ਤੋੜ ਕੇ ਬੈਠ ਦਿਖਾਤੀ, ਜੇਰ ਜੁਰ ਜਮਾ ਡਾਨਾ ਬਾ। ਠੀਕ ਆ, ਓਕੇ। ਨੰਬਰ ਤੇ ਆ ਗਈ ਐਰ ਸ਼ਹਿਰ ਬੈਠ ਸੂਈ ਸਵਾਈ। ਇਹਨੂੰ ਅੱਜ ਕਿੰਨਾ ਦਿਨ ਹੋ ਗਿਆ ਸੂਈ ਨੂੰ?
ਇਹਨੂੰ ਵੀ ਬਾਈ ਇਹ ਤੀਜਾ ਦਿਨ ਆ ਸੂਈ ਨੂੰ।
ਠੀਕ ਹੈ,
ਇਹ ਹਲੇ ਹੁਣ 20 ਕਿਲੋ ਬੋਲੀ ਹੈਗੀ ਹੁਣ ਇਹਦੇ ਥੱਲੇ।
ਮਗਰ ਆ ਗਿਆ ਮੇਲ ਕਾਫ ਹਨਾ, ਨਾੜੂਆ ਨਾਲ,
ਮੇਲ ਗਾਵ ਬਾਈ ਇਹਦੇ ਮਗਰ ਨਾੜੂਆ ਨਾਲਾ
ਨਾੜੂ ਨਾਲ ਨਾੜੂ ਦਾ ਚਾਰੇ ਬੱਚਿਆਂ ਨਾਲ।
ਜੇਰ ਜੁਰ ਜਮਾ ਡਨ।
ਦਾਨਾ ਬਾਈ। ਵੀਡੀਓ ਸਾਰੀ ਗਾਵਾਂ ਦੇ ਆਪਣੇ ਕੋਲੇ ਬਣੀ ਹੋਈ ਹੈ ਜੀ ਰਾਜੀ,
ਸਾਰੇ ਦੇ ਸਾਰੇ ਆਪਣੇ ਘਰੇ ਸੂਈਆਂ ਵੀ ਆ।
ਸਾਰੇ ਆਪਣੇ ਘਰੇ ਸੂਈਆਂ ਨੇ ਬਾਈ। ਇਹ
ਠੀਕ ਹੈ, 20 ਕਿਲੋ ਦੁੱਧ ਚੋਣ ਦਾ ਜਮਾ ਹਾਜ਼ਰ ਆ।
ਹੁਣ ਹਾਜ਼ਰ ਆ ਬਾਈ ਇਹਦੇ
ਠੀਕ ਹੈ, ਥੋੜਾ ਜਿਹਾ ਐਚਐਫ ਨੂੰ ਫੈਂਟ ਦਾ ਫਰਕ ਹੈਗਾ ਇਹਦਾ।
ਫੈਟ ਦਾ। ਹਾਂ ਬਾਈ, ਫੈਟ ਦਾ ਬੱਟਾ ਹੈਗੀ ਹੈਗਾ, ਬਾਕੀ ਖਾਣ ਪੀਣ ਨੂੰ ਬਥੇਰੇ ਖੁੱਲੇ ਨੇ ਬੜਾ।
ਠੀਕ ਹੈ, ਠੀਕ ਹੈ, ਇਹਦਾ ਭਾਅ ਯਾਰ ਕੀ ਰੱਖਿਆ?
ਇਹਦਾ ਭਾਅ ਬਾਈ ਆਪਾਂ ਦੇ ਦਾਂਗੇ 1,75,000 ਦੀ ਵੈੜ ਦੇ ਦਾਂਗੇ ਬਾਈ।
ਗੁੰਜਾਇਸ਼ ਹੋ ਜੂ ਮੌਕੇ ਤੇ।
ਮਾਨਤਾਨ ਕਰਦਾ, ਦੁੱਧ 30 ਕਿਲੋ ਖੁੱਲਾ ਖਰਾ ਦੁੱਧ ਦਊਗੀ।
ਠੀਕ ਹੈ, ਕੀ 30 ਕਿਲੋ ਦੁੱਧ। ਦੰਦੋਂ ਕਿਵੇਂ ਆ ਗਈ ਇਹ?
ਦੰਦੋਂ ਬਾਈ ਚੌਗੀ ਹੈ ਵੀ ਇਹ ਜੀ, ਚਾਰ ਦੰਦ ਹੈ ਵੀ।
ਅੱਛਾ, ਚੌਗੀ ਵਾਲੇ। ਠੀਕ ਹੈ, ਧੋਰੀ ਕਾਰਡ ਵਗੈਰਾ ਬੈਠਦਾ ਦੇਖ ਸਕਦੇ ਹੋ, ਸੋਹਣਾ ਸਾਫ ਸੁਥਰਾ ਰਾਜੀ ਸਮੀ ਪੜੀ ਵੀ, ਪਿਓਰ ਐਰਸ਼ਰ ਦੇ ਵਿੱਚ ਆ ਗਈ, ਮੂੰਹੋਂ ਚਾਰ ਦੰਦ, ਸੂਈ ਸਵਾਈ, 20 ਕਿਲੋ ਤੋਂ ਪਾਰ ਦੁੱਧ ਇਸ ਵਕਤ ਹਾਜ਼ਰ ਆ। ਚੰਗੀ ਕੇਅਰ ਕਰਾਂਗੇ ਆਪਾਂ, 30 32 ਕਿਲੋ ਦੁੱਧ ਇਸ ਬੈੜ ਤੋਂ ਲੈ ਸਕਦੇ ਆ। ਸੋ ਸੈਨਿਕ ਸੁਣੀ ਦੇਖੋ ਬੈੜ ਦੇ ਪ੍ਰਿੰਟ ਪ੍ਰਿੰਟ, ਪੂਰੀ ਚੰਗੀ ਜਾਤ ਬਰੀਡ ਵਾਲੀ ਐਰਸ਼ਰ ਦੀ ਬੈੜ ਆ, ਸੂਈ ਸਵਾਈ ਆ। ਸੋ ਫੇਸ ਕੁਆਲਿਟੀ ਵਗੈਰਾ ਦੇਖੋ, ਬਰਾਊਨ ਨਾਸ ਦੇ ਵਿੱਚ ਆ ਗਈ, ਪਿਓਰ ਐਰਸ਼ਾਇਰ ਦੀ। ਬਹੁਤ ਵੀ ਡਿਮਾਂਡ ਕਰਦੇ ਕਿ ਸਾਨੂੰ ਪਿਓਰ ਐਰਸ਼ਾਇਰ ਦੀ ਬੈੜ ਚਾਹੀਦੀ ਆ। ਤੇ ਥਣ ਹਵਾਨਾ ਦੇਖੋ ਸੋਹਣਾ, ਹੱਥੀ ਚਵਾਈ ਵਾਲਾ ਜਮਾ। ਭਾਈ ਦੇਖ ਸਕਦੇ ਹੋ ਕਿਆ ਬਾਤ ਆ, ਧਾਰਾ ਪੇ ਮਾਰ ਕੇ ਦਿਖਾਉਂਦੇ ਆ।
ਆਹ ਥਣ ਦਿਖਾ ਦੇ ਬਈ, ਐ ਮੁੱਠੀ ਵਾਲਾ ਥਣ ਹੈਗਾ, ਜਿਹਨੇ ਸ਼ੌਂਕ ਨਾਲ ਘਰੇ ਰੱਖਣੀ ਹੈ ਹਨਾ।
ਠੀਕ ਹੈ, ਜਮਾ ਗੁੱਲੇ ਵਾਲਾ।
ਹਾਂ, ਦੁੱਧ ਵੀ ਇੱਕ ਗੱਲ ਹੋਰ ਆ, ਸੌਦਾ ਬੰਦਾ ਬਾਅਦ ਚੋਂ ਕਰ ਲੈ, ਕੋਲੇ ਆ ਦੁੱਧ ਪੀ ਲੈ ਜਮਾ ਖੰਡ ਵਰਗਾ, ਖੰਡ ਪਾਉਣ ਦੀ ਲੋੜ ਨਹੀਂ ਪੈਂਦੀ।
ਠੀਕ ਹੈ, ਐਰਸ਼ਾਇਰ ਦਾ ਫਰਕ ਆ, ਉਹ ਗੱਲ ਦਾ ਹੈਗਾ ਜਮਾ ਹਨਾ।
ਹੈਗਾ ਬਈ ਫਰਕ।
ਠੀਕ ਹੈ,
ਨਾਲੇ ਚਵਾਈ ਦੇ ਮਾੜੀ ਚਵਾਈ ਦਿਖਾ ਦੇ।
ਸੋ ਚਵਾਈ ਦੇਖੋ ਕਿਆ ਬਾਤਾਂ, ਸੋਹਣੀ ਸਾਫ ਸੁਥਰੀ ਚਵਾਈ ਦੀ ਹੈ ਜਮਾ, ਮੋਟਾ ਮੋਟਾ ਚੋਣਾ ਜਮਾ। ਤੇ ਬੱਚਿਆਂ ਦੇ ਨਾੜੂਏ ਵੀ ਕੱਚੇ ਜਮਾ ਨਾਲ ਆ ਹਨਾ, ਮਾਰਦੀ ਮਗਰ ਸਰਾਂ ਧਾਰਾਂ ਇਹਦੇ।
ਨਾਲ ਆ ਬਈ, ਨਾਲ ਆ ਜਮਾ ਬਈ,
ਸੋ ਦੇਖੋ ਯਾਰ ਕਿਆ ਬਾਤਾਂ, ਨਜ਼ਾਰੇਦਾਰ ਮੋਟਾ ਮੋਟਾ ਚੋਣ ਜਮਾ, ਹੱਥੀ ਚਵਾਈ ਜਮਾ, ਕਿਆ ਬਾਤਾਂ। ਚਾਹੇ ਦੋ ਜਾਣੇ ਬੈਠੀ ਜਾਣ, ਤਿੰਨ ਜਾਣੇ ਬੈਠੀ ਜਾਣ।
ਕੋਈ ਚੱਕਰ ਹੀ ਨਹੀਂ ਬਈ ਹੈਗਾ। ਮੈਂ ਕਹਣਾ 1.75 ਦੇ ਕਰ ਦਾਂਗੇ ਵੀਰੇ, ਮਾਨਤਾਨ ਕਰ ਦਾਂਗੇ।
1.75 ਚੋਂ ਮਾਨਤਾਨ ਕਰ ਦਾਂਗੇ। ਠੀਕ ਹੈ, ਸੋ ਲੇਵਾ ਦੇਖੋ ਜਮਾ ਫਿੱਟ ਫਾਟ, ਦੋਨੇ ਪਾਸੇ ਆਪਾਂ ਥਣ ਦਿਖਾ ਦਿੰਦੇ ਹਾਂ। ਸਕਿੰਟ ਦੋ ਹੀ ਮਾਰੇ ਨੇ ਜਮਾ, ਜੱਗ ਭਰ ਲੱਗੀ ਨੇ ਤੇ ਮੁੱਠੀ ਵਾਲਾ ਥਣ। ਤੇ ਦੁੱਧ ਵੀ ਵੀਰ ਦੱਸਦਾ ਕਿ ਜਿਹੜਾ ਐਰਸ਼ਾਇਰ ਦਾ ਪੀਣ ਦਾ ਬੱਟਾ ਹੈਗਾ ਬਾਈ ਜੀ, ਖੰਡ ਵਰਗਾ ਦੁੱਧ। 4 ਨੰਬਰ ਬਾਈ ਜੀ, ਇਹ ਕਿਹੜਾ ਸੂਆ ਸੂਈ ਹੋਈ ਹੈ ਜੀ?
ਇਹ ਬਈ ਦੂਜਾ ਸੂਆ ਸੂਈ ਹੈ ਵੀ, ਇਹਦੇ ਮਗਰ ਵੀ ਬੱਸੀ ਹੈ ਜਰਸੀ ਦੀ
ਠੀਕ ਹੈ, ਅੱਛਾ ਜਰਸੀ ਦੀ ਆ ਗਈ ਮਗਰ ਬੱਚੀ।
ਬੱਸੀ, ਇਹਦੀ ਮਗਰ ਬਹੁਤ ਪਿਆਰੀ ਬਈ।
ਠੀਕ ਹੈ, ਨਾੜੂਆ ਨਾਲ ਆ ਜਮਾ ਇਹਦਾ ਵੀ।
ਨਾੜੂਆ ਬਈ ਇਹ ਕੱਲ ਦੀ ਸੂਈ ਹੈਗੀ,
ਠੀਕ ਹੈ, ਇਹ ਕੱਲ ਦੀ ਸੂਈ ਵੀ ਹੈ।
ਇਹ ਕੱਲ ਦੀ ਸ਼ਾਮ ਦੀ ਸੂਈ ਹੈਗੀ।
ਸੋ ਆ ਦੇਖੋ ਨਾੜੂਆ ਨਾਲ ਤੇ ਜੇਰ ਜੂਰ ਜਮਾ ਡਾਨਾ
ਜੇ ਵੀਰੇ ਡਾਨਾ ਵੀਡੀਓ ਬਣੀ ਵੀ ਆਪਣੇ ਕੋਲੇ, ਮੁੱਠੀ ਵਾਲਾ ਬਈ।
ਤੇ ਥਣ ਬੜਾ ਭੈੜਾ ਮੁੱਠੀ ਵਾਲਾ ਹਨਾ। ਕਿੰਨਾ ਕੁ ਦੁੱਧ ਦੇ ਦੂਗੀ ਇਹ?
ਦੁੱਧ ਬਈ 35 ਕਿਲੋ ਦੀ ਉਮੀਦ ਹੈਗੀ ਆ ਬੈਠ ਦੀ ਆਪਾਂ ਨੂੰ।
ਅੱਛਾ 35 ਕਿਲੋ ਦੁੱਧ ਤੇ ਵੱਡੀ ਬੁੱਢੀ ਜਮਾ ਰੇਲ ਦੇ ਡੱਬੇ ਜਿਹੀ ਆ, ਬੇਲਬੂਲ ਬਹੁਤ ਆ ਬੈੜ।
ਲੰਮੀ ਚੌੜੀ ਬਈ, ਪਹਿਲਾਂ ਪੇਟਾ ਦੇ ਕੇ ਨਾ ਬੈਠਦਾ।
ਠੀਕ ਹੈ, ਤੇ ਰੇਟ ਇਹਦਾ ਕੀ ਰੱਖਿਆ?
ਹਾਂ, ਰੇਟ ਬਈ ਇਹਦਾ ਜਿਹੜਾ ਲੈਣ ਦੇਣੀ 1,35,000 ਰੁਪਏ ਲੈਣਾਗਾ।
ਠੀਕ ਹੈ, ਦੁੱਧ 35 ਕਿਲੋ ਕਹਿੰਦੇ ਬਾ ਜੱਟ ਸੌ ਦਾ 32 33 ਕਿਲੋ ਤੋਂ ਪਾਰ ਵਾਲੀ ਤੇ ਹੈਗੀ ਹੈ ਜਮਾ।
35 ਬਈ, 35 ਕਿਲੋ ਖੁੱਲਾ ਖਰਾ ਦੁੱਧ
ਕੜ ਵਗੈਰਾ ਬੈਠਦਾ ਦੇਖ ਸਕਦੇ ਹੋ, ਸੋਹਣੀ ਸਾਫ ਸੁਥਰੀ ਰਾਜੀ ਸੰਮੀ ਬੜੀ ਵੀ। ਸੋ ਬੇਲਬੂਲ ਦੇਖੋ ਬੈਠ ਦੀ ਬਹੁਤ ਆ, ਫੁੱਲ ਸਾਈਜ਼ ਦੇ ਵਿੱਚ ਆ, ਸੂਈ ਸਵਾਈ ਆ। ਤੇ ਦੁੱਧ ਬਾਈ ਜੀ ਹੁਣ ਚੋਣ ਵਾਲਾ ਕਿੰਨਾ ਹੈਗਾ?
ਬਈ। ਐ ਮੰਨ ਕੇ ਚੱਲ ਦੀ ਸੂਈ ਜਿਵੇਂ ਨਾ 23 24 ਕਿਲੋ ਪੌਣੀ ਤੇ ਸਟਾਰਟ ਹੀ ਹੈ ਬੈਠ, ਹੁਣ
ਹਾਂਜੀ ਠੀਕ ਆ, 23 24 ਤੋਂ ਬੈਠ ਸਟਾਰਟ ਹੋਈ ਆ।
ਸਟਾਰਟ ਹੀ ਹੈ ਬਈ।
ਸੋ ਫੇਸ ਕੁਆਲਿਟੀ ਤੇ ਬਾਕੀ ਹਵਾਨਾ ਦੇਖੋ ਥੱਲੇ ਤੋਂ, ਨਾਲਾ ਨੂੜਾ ਦੇਖੋ ਕਿਆ ਬਾਤ ਆ, ਗੁੰਦੀ ਪਈ ਆ, ਭਾਰ ਦਾ ਨਕਸ਼ਾ। ਚੰਗੀ ਸੇਵਾ ਕਰ ਲਾਂਗੇ, 34 35 ਕਿਲੋ ਦੁੱਧ ਤੋਂ ਮਰਦੀ ਨਹੀਂ। ਰੇਟ ਬਾਈਆਂ ਨੇ ਕੀਤਾ ਤੇ 1,35,000 ਰੁਪਏ।
1.35 ਮਾੜਾ ਮੋਟਾ ਮਾਨ ਤਾਨ ਕਰਨਾ ਬਾਈ, ਮੰਗਣ ਨੂੰ ਤਾਂ ਆਪਾਂ 1.70 80 ਮੰਗੀਆਂ ਤੇ ਕੀ ਫਾਇਦਾ, ਠੀਕ ਹੈ ਨਾ ਗੱਲ।
ਮਾੜਾ ਮੋਟਾ ਮਾਰ ਦੇਣਾਗਾ। ਠੀਕ ਆ, ਫਾਲਤੂ ਰੇਟ ਜਾਂ ਕਰੇ ਨਹੀਂ।
ਫਾਲਤੂ ਰੇਟ ਆਪਾਂ ਕਰੀ ਨਹੀਂ, ਉਹਨੇ ਕੀ ਮੰਗੇ ਜਿੰਨੇ ਕੁ ਲੈਣੇ ਨੇਗੇ। ਹਾਂ, ਆਏ ਗਏ ਬੰਦੇ ਜਿਹੜਾ ਆਊਗਾ ਕੋਈ ਮਾਨ ਕਰਕੇ, ਆਪਾਂ ਮਾਨ ਕਰਕੇ ਤੋਰਾਂਗੇ ਵੀ ਆਪਾਂ।
ਚਵਾਈ ਜਾਇਜ਼ ਗੱਲ ਆ।
ਹਾਂ ਤੇ ਬਾਈ ਆਪਾਂ ਬਾਈ ਧਾਰਾ ਮਾਰ ਕੇ ਦਿਖਾ।
ਚਵਾਈ ਕਿਵੇਂ ਆ ਉਹਦਾ ਦੇਖ ਸਕਦੇ ਹੋ, ਧਾਰਾ ਪਹਿਲੇ ਮਾਰ ਕੇ ਦਿਖਾਵਾਂਗੇ। ਰੇਟ 1.35, ਇਹਦੇ ਵਿੱਚੋਂ ਮਾਨਤਾਨ ਮੁੱਕ।
ਇਹਦੇ ਮਗਰ ਬੱਸੀ ਆ ਬਾਈ, ਇਹਦੇ ਵੀ ਜਰਸੀ ਬੱਸੀ ਆ ਬਾਈ।
ਠੀਕ ਹੈ, ਮਗਰ ਜਰਸੀ ਦੀ ਬੱਚੀ ਆ ਗਈ ਹੈ ਨਾ।
ਦੋ ਸ਼ੌਂਕ ਪੂਰੇ ਨੇ, ਇੱਕ ਐਚਐਫ ਦਾ, ਇੱਕ ਜਰਸੀ ਦਾ।
ਇਹ ਦੇਖੋ ਕਿਆ ਬਾਤਾਂ, ਸੋਹਣਾ ਸਾਫ ਸੁਥਰਾ ਮੋਟਾ ਮੋਟਾ ਥਣ ਜਮਾ ਤੇ ਹੱਥੀ ਚੋਂ ਜਿਹੜਾ ਥਣ ਜਮਾ, ਚਾਹੇ ਮਸ਼ੀਨੀ ਚੋਲੇ ਫਿਰ ਕੋਈ ਦਿੱਕਤ ਵਾਲੀ ਗੱਲ ਹੀ ਨਹੀਂ ਕਿਸੇ ਪਾਸੇ ਵੀ।
ਮੈਂ ਕਹਿੰਦਾ ਕੋਈ ਚੱਕਰ ਹੀ ਨਹੀਂ ਬਈ ਯਾਰ।
ਬਾਤਾਂ ਸੋਹਣਾ ਸਾਫ ਸੁਥਰਾ ਮੋਟਾ ਮੋਟਾ ਝੋਣਾ, ਕੋਈ ਭੂਰ ਸਰਲਾ ਨਹੀਂ, ਗੋਲ ਧਾਰਾ ਜਮਾ, ਲਾਠੀ ਚਾਰ ਜਮਾ ਢਾਈ ਤੇ ਮਗਰ ਸਰਾਂ ਵੀ ਧਾਰਾ ਮਾਰਦੀ ਜਮਾ ਇਹਦੇ। ਉਹ ਦੇਖੋ ਕਿਆ ਬਾਤਾਂ, ਪੂਰਾ ਮੋਟਾ ਮੋਟਾ ਚੋਣ ਜਮਾ, ਨਜ਼ਾਰੇਦਾਰ 34 35 ਕਿਲੋ ਖਰਾ ਦੁੱਧ ਪਾਉਣਾ ਬੈਠਣੇ ਜਮਾ ਤੇ ਨਜ਼ਾਰੇਦਾਰ। ਮਗਰ ਜਰਸੀ ਦੀ ਬੱਚੀ ਹੈਗੀ, ਧਾਰਾ ਆਪਾਂ ਮਾਰ ਕੇ ਦਿਖਾਦੇ ਸਾਰੇ ਨਗਰ ਦੇ। ਕੋਈ ਵੀ ਨਗ ਤੁਹਾਡੇ ਪਸੰਦ ਹੋਵੇ ਦੇਖ ਕੇ ਕੋਲੇ ਆ ਕੇ ਖਰੀਦਦਾਰੀ ਕਰ ਸਕਦੇ ਹੋ। ਧਾਰਾ ਓਕੇ ਆ, ਜੇਰ ਓਕੇ ਆ ਤੇ ਰੇਟ ਸਾਰੇ ਦੇ ਵਿੱਚ ਆ। 9877868299, 89735 50846। ਧਾਰਾ ਜੇਰ ਓਕੇ, ਪਿੰਡ ਹੰਡਿਆਇਆ, ਜ਼ਿਲ੍ਹਾ ਬਰਨਾਲਾ। ਵੀਡੀਓ ਦੇਖਣ ਲਈ।